ਪਠਾਨਕੋਟ ਦੇ ਮੁਹੱਲਾ ਭਦਰੋਆ ਵਿਖੇ ਉਸ ਵੇਲੇ ਵੱਡਾ ਸੜਕੀ ਹਾਦਸਾ ਵਾਪਰ ਗਿਆ, ਜਦੋਂ ਪੁਰਾਣਾ ਰੁੱਖ ਰਾਹ ਜਾਂਦੀਆਂ ਗੱਡੀਆਂ ਤੇ ਜਾ ਡਿੱਗਿਆ ਤੇ ਇਸ ਹਾਦਸੇ ਦੇ ਵਿੱਚ ਚਾਰ ਵਾਹਨ ਨੁਕਸਾਨੇ ਗਏ ਨੇ ਤੇ ਇਹਨਾਂ ਵਾਹਨਾਂ ਦੇ ਵਿੱਚ ਸਕੂਲ ਵੈਨ ਵੀ ਸ਼ਾਮਿਲ ਸੀ। ਪ੍ਰਸ਼ਾਸਨ ਦੀ ਅਣਦੇਖੀ ਦਾ ਨੁਕਸਾਨ ਅਕਸਰ ਲੋਕਾਂ ਨੂੰ ਭੁਗਤਣਾ ਪੈਂਦਾ ਹੈ, ਜਿੱਥੇ ਇੱਕ ਪੁਰਾਣਾ ਰੁੱਖ ਹਨੇਰੀ ਦੇ ਕਾਰਨ ਹੇਠਾਂ ਆ ਡਿੱਗਿਆ। ਇਸ ਸੰਬੰਧੀ ਜਦ ਸਥਾਨਕ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਉਹ ਸਵੇਰੇ ਸੈਰ ਕਰਨ ਦੇ ਲਈ ਬਾਹਰ ਆਏ ਸਨ ਜਦ ਇਹ ਵੱਡਾ ਹਾਦਸਾ ਵਾਪਰਿਆ। ਫਿਲਹਾਲ ਹਾਦਸੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ।
ਮੈਂ ਇੱਥੋਂ ਡੇਲੀ ਜਿੱਦਾਂ ਰੂਟੀਨ 'ਚ ਸੈਰ ਕਰਨ ਜਾਣ ਡਿਆ ਸੀਗਾ ਤੇ ਉਸ ਟਾਈਮ 'ਤੇ ਜਦੋਂ ਮੈਂ ਇੱਥੋਂ ਲੰਘ ਰਿਹਾ ਸੀਗਾ ਅਜੇ ਮੈਂ ਡਾਕਟਰ ਦੀ ਬੈਕ ਸਾਈਡ ਤੋਂ, ਤੇ ਮੈਨੂੰ ਬੜੀ ਇੱਕ ਧਮਾਕੇ ਦੀ, ਬਹੁਤ ਤੇਜ਼ ਜ਼ੋਰਦਾਰ ਧਮਾਕੇ ਦੀ ਆਵਾਜ਼ ਆਈ। ਜਦੋਂ ਅਸੀਂ ਲਾਗੇ ਆ ਕੇ ਦੇਖਿਆ ਤੇ ਇੱਕ ਬੜਾ ਪੁਰਾਣਾ ਬੂਟਾ ਸੀਗਾ ਜਿਹੜਾ ਜੜ੍ਹ ਤੋਂ ਉਖੜ ਕੇ, ਆਪਣੀ ਟਾਹਣੀ ਤੋਂ ਟੁੱਟ ਕੇ ਡਿੱਗਿਆ ਗੱਡੀਆਂ ਦੇ ਉੱਤੇ। ਉੱਤੇ ਤਿੰਨ ਚਾਰ ਗੱਡੀਆਂ ਵੀ ਲੱਗੀ ਦੀਆਂ ਸੀ ਜਿਨ੍ਹਾਂ ਨੂੰ ਕਾਫੀ ਨੁਕਸਾਨ ਹੋਇਆ, ਜਿਹਦੇ ਵਿੱਚ ਕਿ ਇੱਕ ਸਕੂਲ ਦੀ ਵੈਨ ਵੀ ਲੱਗੀ ਦੀ ਸੀਗੀ ਤੇ ਸਕੂਲ ਦੀ ਵੈਨ ਨੇ ਸੱਤ ਵਜੇ ਨਾਲ ਜਾਣਾ ਸੀ ਬੱਚਿਆਂ ਨੂੰ ਲੈਣ ਵਾਸਤੇ, ਤੇ ਉਹ ਮੇਰੇ ਹਿਸਾਬ ਨਾਲ ਸੀ ਪੰਜ ਦਸ ਮਿੰਟ ਡਰਾਈਵਰ ਲੇਟ ਹੋਇਆ। ਜੇਕਰ ਡਰਾਈਵਰ ਟਾਈਮ ਸਿਰ ਆ ਜਾਂਦਾ ਗੱਡੀ ਲੈਣ ਵਾਸਤੇ ਤੇ ਸ਼ਾਇਦ ਪਰਮਾਤਮਾ ਨਾ ਕਰੇ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ। ਤੇ ਸਾਡੀ ਪ੍ਰਸ਼ਾਸਨ ਦੇ ਅੱਗੇ ਤੇ ਫੋਰੈਸਟ ਡਿਪਾਰਟਮੈਂਟ ਦੇ ਅੱਗੇ ਇੱਕੋ ਮੰਗ ਹੈਗੀ ਹੈ ਕਿ ਜਿੱਦਾਂ ਪੁਰਾਣੇ ਬੂਟੇ ਹੈਗੇ ਆ, ਉਹਨਾਂ ਦੀ ਟਾਈਮ ਤੇ ਸਮੇਂ-ਸਮੇਂ ਦੇ ਉੱਤੇ ਦੇਖ ਰੇਖ ਕੀਤੀ ਹੈ ਕਿ ਜਿਹੜਾ ਕੋਈ ਪੁਰਾਣਾ ਬੂਟਾ ਉਹਨੂੰ ਆਪੇ ਛੰਡ ਦਿੱਤਾ ਜਾਏ ਜਾਂ ਵੱਢ ਦਿੱਤਾ ਜਾਏ ਤਾਂ ਉਹਦੀ ਥਾਂ ਤੇ ਨਵਾਂ ਰੁੱਖ ਇੱਕ ਲਗਾ ਦਿੱਤਾ ਜਾਏ।
ਸਾਢੇ ਕੁ ਛੇ ਵਜੇ ਦੀ ਗੱਲ ਆ ਜੀ, ਉਸ ਵੇਲੇ ਵਾਪਰਿਆ ਤੇ ਨੁਕਸਾਨ ਵੀ ਕਾਫੀ ਹੋ ਗਿਆ ਗੱਡੀਆਂ ਦਾ। ਤੇ ਇਹ ਹੈ ਕਿ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇਹ ਬੂਟਿਆਂ ਦੀ ਦੇਖ ਰੇਖ ਕਰਨ, ਕਾਫੀ ਹੋ ਗਏ ਦੇ ਆ, ਖਰਾਬ ਹੋ ਗਏ ਦੇ ਆ, ਬੂਟੇ ਵੱਢ ਦੇਣੇ ਚਾਹੀਦੇ ਹੈਗੇ ਆ। ਤੇ ਜਾਨੀ ਨੁਕਸਾਨ ਤੇ ਨਹੀਂ ਹੋਇਆ, ਪਰ ਫਿਰ ਵੀ ਗੱਡੀਆਂ ਦਾ ਕਾਫੀ ਨੁਕਸਾਨ ਹੋ ਗਿਆ। ਤੁਸੀਂ ਦੇਖ ਸਕਦੇ ਹੋ ਬਿਜਲੀ ਦੀਆਂ ਤਾਰਾਂ ਵੀ ਟੁੱਟ ਗਈਆਂ ਸਾਰੀਆਂ।
ਹੋਇਆ ਕੀ ਸੀ ਸਾਢੇ ਛੇ ਵਜੇ ਹੋਇਆ ਕੀ?
ਅ, ਸਰ ਕੋਈ ਹਵਾ ਵੀ ਨਹੀਂ ਇੰਨੀ ਚੱਲੀ ਤੇ ਬੱਸ ਗੱਡੀਆਂ ਲੱਗੀਆਂ ਤੇ ਉਹ ਸ਼ੁਕਰ ਕਰੋ ਡਰਾਈਵਰ ਦਾ ਵੀ ਥੋੜ੍ਹਾ ਜਿਹਾ ਬਚਾਅ ਹੋ ਗਿਆ, ਗੇਟ ਤੇ ਸੀਗਾ ਤੇ ਗੱਡੀ 'ਚ ਨਹੀਂ ਬੈਠਾ ਹਜੇ ਤੇ ਨਾਲ ਹੀ ਬੂਟਾ ਡਿੱਗ ਗਿਆ ਯਕਦਮ ਹੀ।
ਫਿਲਹਾਲ ਲੋਕਾਂ ਨੇ ਪ੍ਰਸ਼ਾਸਨ ਅੱਗੇ ਅਪੀਲ ਕਰਦਿਆਂ ਕਿਹਾ ਹੈ ਕਿ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਅਜਿਹੇ ਰੁੱਖਾਂ ਦੀ ਪਹਿਚਾਣ ਕਰ ਉਹਨਾਂ ਨੂੰ ਪਹਿਲਾਂ ਹੀ ਕੱਟ ਦਿੱਤਾ ਜਾਵੇ ਤਾਂ ਜੋ ਲੋਕਾਂ ਦੀ ਜਾਨ ਮਾਲ ਤੋਂ ਨੁਕਸਾਨ ਹੋਣ ਤੋਂ ਬਚਾਇਆ ਜਾ ਸਕੇ। jagbani ਟੀਵੀ ਦੇ ਲਈ ਪਠਾਨਕੋਟ ਤੋਂ ਅਨਮੋਲ ਸ਼ਰਮਾ ਦੀ ਰਿਪੋਰਟ।